ਸੋ ਮਸੀਹ ਵਿੱਚ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਸੋ ਪਰਮੇਸ਼ਰ ਦਾ ਧੰਨਵਾਦ ਹੋਵੇ ਜਿਸ ਪਰਮੇਸ਼ਰ ਨੇ ਆਪਣੀਆਂ ਜ਼ਿੰਦਗੀਆਂ ਵਿੱਚ ਸੁੰਦਰ ਸਮਾਂ ਲੈ ਕੇ ਆਂਦਾ ਕਿ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਖਾਸ ਗੱਲ ਦੇ ਉੱਤੇ ਗੌਰ ਕਰੀਏ। ਸੋ ਮੈਂ ਤੁਹਾਡਾ ਧਿਆਨ ਅੱਜ ਇੱਕ ਖਾਸ ਵਿਸ਼ੇ ਦੇ ਉੱਤੇ ਲਗਾਉਣਾ ਚਾਹੁੰਦਾ ਹਾਂ। ਸੋ ਬੜੇ ਧਿਆਨ ਦੇ ਨਾਲ ਪਰਮੇਸ਼ਰ ਦੇ ਇਸ ਮੈਸੇਜ ਨੂੰ ਸੁਣੀਏ। ਇਹ ਮੈਸੇਜ, ਪਰਮੇਸ਼ਰ ਦਾ ਵਚਨ ਤੁਹਾਡੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡੇ ਬਦਲਾਅ ਨੂੰ ਲੈ ਕੇ ਆਵੇਗਾ। ਔਰ ਜਦ ਤੁਸੀਂ ਇਸ ਵਚਨ ਨੂੰ ਸੁਣੋਗੇ ਤੇ ਇਹਨੂੰ ਧਿਆਨ ਨਾਲ ਸਮਝੋਗੇ ਤੇ ਤੁਹਾਡੇ ਦਿਲਾਂ ਦੇ ਵਿੱਚ ਪਰਮੇਸ਼ਰ ਦੇ ਪ੍ਰਤੀ ਪ੍ਰੇਮ, ਪਰਮੇਸ਼ਰ ਦੇ ਪ੍ਰਤੀ ਸੱਚੀ ਮੁਹੱਬਤ, ਪਰਮੇਸ਼ਰ ਦੇ ਕੰਮਾਂ ਨੂੰ ਕਰਨ ਦੀ ਸਾਮਰਥ ਤੁਹਾਡੇ ਅੰਦਰ ਐਂਟਰ ਕਰੇਗੀ। ਸੋ ਬੜੇ ਧਿਆਨ ਦੇ ਨਾਲ ਸੁਣੀਏ। ਸੋ ਅੱਜ ਮੈਂ ਤੁਹਾਡੇ ਨਾਲ ਮਨੁੱਖ ਦੇ ਸੁਭਾਅ ਬਾਰੇ ਔਰ ਯਿਸੂ ਮਸੀਹ ਦੇ ਸੁਭਾਅ ਦੇ ਬਾਰੇ ਗੱਲਬਾਤ ਕਰਨਾ ਚਾਹੁੰਦਾ ਹਾਂ। ਅੱਜ ਮੇਰਾ ਵਿਸ਼ਾ ਮਨੁੱਖ ਦੇ ਸੁਭਾਅ ਦੇ ਬਾਰੇ ਔਰ ਪ੍ਰਭੂ ਯਿਸੂ ਮਸੀਹ ਦੇ ਸੁਭਾਅ ਦੇ ਬਾਰੇ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਸੋ ਬੜੇ ਧਿਆਨ ਦੇ ਨਾਲ ਸੁਣੀਏ। ਜਦ ਅਸੀਂ ਮਨੁੱਖੀ ਸੁਭਾਅ ਦੀ ਗੱਲ ਕਰਦੇ ਹਾਂ, ਬਹੁਤ ਵਾਰ ਅਸੀਂ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ 'ਚ ਬੜੇ ਬੈਸਟ ਤੇ ਚੰਗੇ ਰੋਲ ਨਿਭਾਉਂਦੇ ਆ ਔਰ ਵਧੀਆ ਰੋਲ ਨਿਭਾਉਂਦੇ ਆ। ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਸਾਨੂੰ ਰਿਸਪੌਂਸ ਕਈ ਵਾਰੀ ਮਿਲਣਾ ਚਾਹੀਦਾ ਮਨੁੱਖਾਂ ਦੇ ਵੱਲੋਂ, ਉਸ ਤਰ੍ਹਾਂ ਦਾ ਰਿਸਪੌਂਸ ਸਾਨੂੰ ਨਹੀਂ ਮਿਲਦਾ, ਜਾਂ ਜਿਸ ਤਰ੍ਹਾਂ ਦੇ ਵਰਕ ਅਸੀਂ ਉਹਨਾਂ ਲਈ ਕੀਤੇ ਆ, ਅੱਗੋਂ ਸਾਨੂੰ ਜਦੋਂ ਨਹੀਂ ਉਹਨਾਂ ਰਿਸਪੌਂਸ ਵਧੀਆ ਮਿਲਦਾ ਤੇ ਅਸੀਂ ਆਪਣੇ ਆਪ ਨੂੰ ਨਿਰਾਸ਼ ਮਹਿਸੂਸ ਕਰਦੇ ਆ, ਦੁਖੀ ਮਹਿਸੂਸ ਕਰਦੇ ਆ, ਔਰ ਇੱਥੋਂ ਤੱਕ ਕਈ ਵਾਰੀ ਆਪਾਂ ਪਰੇਸ਼ਾਨ ਹੋ ਜਾਂਦੇ ਕਿ ਇਹ ਸਭ ਕੁਝ ਮੈਂ ਵਿਅਰਥ ਵਿੱਚ ਕੀਤਾ, ਮੈਨੂੰ ਨਹੀਂ ਕਰਨਾ ਚਾਹੀਦਾ ਸੀ। ਜੋ ਕੁਝ ਵੀ ਤੁਸੀਂ ਕਿਸੇ ਵੀ ਮਨੁੱਖ ਦੇ ਲਈ ਕਰਦੇ ਹੋ, ਉਹ ਕਰਨ ਦੇ ਲਈ ਯੋਗਤਾ ਤੁਹਾਡੇ ਅੰਦਰ ਪਰਮੇਸ਼ਵਰ ਨੇ ਭਰੀ ਹੈ। ਉਹ ਚੀਜ਼ ਨੂੰ ਪਰਮੇਸ਼ਵਰ ਨੇ, ਉਸ ਨੇਕ ਇਰਾਦੇ ਨੂੰ, ਉਸ ਭਲਾਈ ਦੇ ਕੰਮਾਂ ਨੂੰ ਕਰਨ ਦੇ ਲਈ ਪਰਮੇਸ਼ਵਰ ਨੇ ਤੁਹਾਨੂੰ ਪ੍ਰੇਰਿਆ ਔਰ ਪਰਮੇਸ਼ਵਰ ਨੇ, ਆਤਮਾ ਨੇ ਤੁਹਾਡੀ ਸਹਾਇਤਾ ਕੀਤੀ ਤੇ ਤੁਸੀਂ ਲੋਕਾਂ ਦੇ ਲਈ ਬੈਸਟ ਤੋਂ ਬੈਸਟ ਰੋਲ ਨਿਭਾਏ, ਵਧੀਆ ਰੋਲ ਨਿਭਾਏ, ਕਿਉਂਕਿ ਉਹ ਪਰਮੇਸ਼ਰ ਦਾ ਵਚਨ ਸਾਨੂੰ ਸਿਖਾਉਂਦਾ ਔਰ ਉਹਦਾ ਪ੍ਰਤੀਫਲ ਸਾਨੂੰ ਪਰਮੇਸ਼ਰ ਜ਼ਰੂਰ ਦਿੰਦਾ, ਚਾਹੇ ਇਨਸਾਨ ਉਹਦੀ ਕਦਰ ਕਰੇ ਚਾਹੇ ਨਾ ਕਰੇ, ਇਨਸਾਨ ਉਸ ਚੀਜ਼ ਨੂੰ ਸਮਝੇ ਚਾਹੇ ਨਾ ਸਮਝੇ, ਪਰ ਜਿੰਨੇ ਵੀ ਸਟੈਪ ਜਾਂ ਜੋ ਵੀ ਅਸੀਂ ਭਲਾਈ ਦੇ ਕੰਮ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਕਰਦੇ ਹਾਂ, ਉਹਨਾਂ ਸਾਰੇ ਕੰਮਾਂ ਦਾ ਬਦਲਾ, ਉਹਨਾਂ ਸਾਰੀ ਸੇਵਾਵਾਂ ਦਾ ਫਲ ਪਰਮੇਸ਼ਰ ਸਾਨੂੰ ਜ਼ਰੂਰ ਦਿੰਦਾ ਹੈ। ਬਹੁਤ ਵਾਰ ਸਾਡੀ ਜ਼ਿੰਦਗੀ 'ਚ ਇਹੋ ਜਿਹੇ ਲੋਕ ਹੁੰਦੇ ਆ, ਅਸੀਂ ਉਹਨਾਂ ਦੇ ਲਈ ਨੱਬੇ ਪਰਸੈਂਟ ਬਹੁਤ ਵਧੀਆ ਵਰਕ ਕਰਦੇ ਆ, ਬਹੁਤ ਬੈਸਟ ਰੋਲ ਨਿਭਾਉਂਦੇ ਆ। ਜੇਕਰ ਕੁਝ ਥੋੜੀ ਜਿਹੀ ਪਰਸੈਂਟੇਜ ਸਾਡੇ ਕਿਸੇ ਗੱਲ 'ਚ ਅਸੀਂ ਸਲੋ ਹੋ ਜਾਈਏ ਜਾਂ ਕੋਈ ਚੰਗੇ ਰੋਲ ਨਾ ਨਿਭਾਈਏ ਪਈ ਨਾ ਨਿਭਾ ਪਾਈਏ, ਤਾਂ ਉਹ ਲੋਕ ਸਾਡੀਆਂ ਨੱਬੇ ਪਰਸੈਂਟ ਭਲਾਈਆਂ ਨੂੰ, ਸਾਡੇ ਨੱਬੇ ਪਰਸੈਂਟ ਚੰਗੇ ਰੋਲਾਂ ਨੂੰ ਭੁਲਾ ਕੇ ਸਾਡੇ ਪ੍ਰਤੀ ਇੱਕ ਦੋ ਪਰਸੈਂਟ ਦੀ ਜਾਂ ਦਸ ਪਰਸੈਂਟ ਦੀ ਜਿਹੜੀ ਵੀਕ ਪੁਆਇੰਟ ਹੈ ਉਹਨਾਂ ਨੂੰ ਯਾਦ ਰੱਖਦੇ, ਪਰ ਨੱਬੇ ਪਰਸੈਂਟ ਜਿਹੜੀਆਂ ਭਲਾਈਆਂ ਕੀਤੀਆਂ ਉਹਨੂੰ ਭੁਲਾ ਦਿੰਦੇ ਆ। ਇਨਸਾਨ ਦੇ ਸੁਭਾਅ ਦੇ ਵਿੱਚ ਇਹ ਬਹੁਤ ਹੀ ਘਟੀਆ ਪੁਆਇੰਟ ਪਾਇਆ ਜਾਂਦਾ ਕਿ ਉਹ ਤੁਹਾਡੇ ਦੁਆਰਾ ਚੰਗੇ ਸਟੈਪ ਜਿਹੜੇ ਚੱਕੇ ਗਏ ਉਹਨਾਂ ਨੂੰ ਬਿਲਕੁਲ ਭੁਲਾ ਕੇ ਤੇ ਤੁਹਾਡੀ ਨੈਗੇਟਿਵ ਚੀਜ਼ ਨੂੰ ਯਾਦ ਰੱਖ ਕੇ ਉਹ ਨਾਸ਼ੁਕਰਾ ਬਣ ਜਾਂਦਾ ਹੈ। ਦੂਸਰੇ ਸ਼ਬਦਾਂ ਵਿੱਚ ਤੁਹਾਡੇ ਚੰਗੇ ਸਟੈਪ, ਚੰਗੇ ਕੰਮ ਜੋ ਤੁਸੀਂ ਦੂਸਰਿਆਂ ਲਈ ਕੀਤੇ ਆ ਉਹ ਭੁਲਾ ਦਿੱਤੇ ਜਾਂਦੇ ਆ ਤੇ ਨੈਗੇਟਿਵ ਪੁਆਇੰਟ ਤੁਹਾਡੇ ਯਾਦ ਰੱਖੇ ਜਾਂਦੇ। ਇਨਸਾਨ ਦੇ ਸੁਭਾਅ ਦੀ ਇਹ ਫਿਤਰਤ ਹੈ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਪਰਮੇਸ਼ਰ ਦਾ ਸੁਭਾਅ, ਯਿਸੂ ਮਸੀਹ ਵੀ ਮਨੁੱਖ ਦੇ ਰੂਪ ਦੇ ਵਿੱਚ ਪ੍ਰਗਟ ਹੋਏ ਇਸ ਦੁਨੀਆ ਦੇ ਵਿੱਚ, ਮਨੁੱਖੀ ਜੀਵਨ ਯਿਸੂ ਮਸੀਹ ਨੇ ਜੀ ਕੇ ਦਿਖਾਇਆ ਇਸ ਧਰਤੀ ਦੇ ਉੱਤੇ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਬਰਾਨੀਆਂ ਦੀ ਪੱਤਰੀ ਛੇ ਅਧਿਆਇ ਜਦੋਂ ਅਸੀਂ ਦਸ ਵਚਨ ਪੜ੍ਹਦੇ ਹਾਂ, ਉਹ ਜਗ੍ਹਾ ਤੇ ਲਿਖਿਆ ਪਰਮੇਸ਼ਰ ਕਨਿਆਈ ਨਹੀਂ ਤੁਹਾਡੇ ਉਸ ਕੰਮ ਨੂੰ ਜਾਂ ਤੁਹਾਡੇ ਉਸ ਪ੍ਰੇਮ ਨੂੰ ਭੁੱਲ ਜਾਵੇ ਜਿਹੜਾ ਤੁਸੀਂ ਉਹਦੇ ਨਾਮ ਦੇ ਨਾਲ ਵਿਖਾਇਆ, ਭਾਈ ਤੁਸੀਂ ਸੰਤਾਂ ਦੀ ਸੇਵਾ ਕੀਤੀ ਨਾਲੇ ਕਰਦੇ ਵੀ ਹੋ। ਹਾਲੇਲੂਇਆ। ਸੋ ਪਿਆਰੇ ਦੋਸਤੋ, ਮਸੀਹ ਦੇ ਸੁਭਾਅ ਦੇ ਵਿੱਚ ਇੱਕ ਬੜੀ ਖਾਸ ਤੇ ਬਰਕਤ ਵਾਲੀ ਗੱਲ ਹੈ ਕਿ ਜੋ ਤੁਹਾਡੇ ਤੇ ਔਰ ਮੇਰੇ ਦੁਆਰਾ ਸੇਵਾਵਾਂ ਕੀਤੀਆਂ ਜਾਂਦੀਆਂ, ਯਿਸੂ ਦੇ ਨਾਮ ਕਰਕੇ ਪਿਆਰ ਕੀਤਾ ਜਾਂਦਾ, ਪਰਮੇਸ਼ਰ ਉਹਨੂੰ ਕਦੇ ਵੀ ਨਹੀਂ ਭੁਲਾਉਂਦਾ, ਪਰਮੇਸ਼ਰ ਕਦੇ ਵੀ ਉਸ ਨੂੰ ਨਹੀਂ ਭੁੱਲਦਾ। ਦੂਸਰੇ ਸ਼ਬਦਾਂ 'ਚ ਪਰਮੇਸ਼ਰ ਉਹਨੂੰ ਯਾਦ ਰੱਖਦਾ। ਚਾਹੇ ਤੁਸੀਂ ਪਾਣੀ ਦਾ ਗਲਾਸ ਪਿਲਾਇਆ, ਚਾਹੇ ਤੁਸੀਂ ਇਸ ਤੋਂ ਵੱਧ ਕੇ ਕੁਝ ਰੋਲ ਨਿਭਾਏ ਆ, ਕਿਸੇ ਦੇ ਵੀ ਲਈ ਤੁਸੀਂ ਖੜੇ ਹੋ ਦੁੱਖ ਵਿੱਚ, ਕਿਸੇ ਦੇ ਵੀ ਤੁਸੀਂ ਬਰਕਤ ਦਾ ਕਾਰਨ ਬਣੇ ਹੋ, ਤੁਸੀਂ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਕੁਝ ਵਧੀਆ ਕੀਤਾ, ਪਰਮੇਸ਼ਰ ਦੇ ਦੁਆਰਾ ਤੁਹਾਡੇ ਦੁਆਰਾ ਕੀਤੀ ਗਈ ਸੇਵਾ ਕਦੇ ਵੀ ਭੁਲਾਈ ਨਹੀਂ ਜਾਂਦੀ। ਕਾਰਨ ਕੀ ਹੈ? ਕਿਉਂ ਨਹੀਂ ਪਰਮੇਸ਼ਰ ਭੁਲਾਉਂਦਾ? ਪਰਮੇਸ਼ਰ ਯਾਦ ਕਿਉਂ ਰੱਖਦਾ? ਕਿਉਂਕਿ ਪਰਮੇਸ਼ਰ ਨੇ ਹਰ ਇੱਕ ਸੇਵਾ ਦਾ ਤੁਹਾਨੂੰ ਪ੍ਰਤੀਫਲ ਦੇਣਾ, ਤੁਹਾਨੂੰ ਉਹਨੇ ਸੌ ਗੁਣਾ ਬਲੈਸ ਕਰਨਾ। ਇਸੇ ਕਰਕੇ ਪਰਮੇਸ਼ਰ ਤੁਹਾਡੀ ਉਸ ਸੇਵਾ ਨੂੰ ਯਾਦ ਰੱਖਦਾ ਤੇ ਉਹ ਕਦੇ ਵੀ ਨਹੀਂ ਭੁਲਾਉਂਦਾ, ਕਿਉਂਕਿ ਸਾਡੇ ਪਰਮੇਸ਼ਰ ਦੀ ਜਿਹੜੀ ਯਾਦਦਾਸ਼ਤ ਉਹ ਬੜੀ ਜ਼ਬਰਦਸਤ ਹੈ। ਮਨੁੱਖ ਦੀ ਯਾਦਦਾਸ਼ਤ ਕਮਜ਼ੋਰ ਹੋ ਸਕਦੀ ਹੈ, ਪਰ ਪਰਮੇਸ਼ਰ ਸੁਪਰ ਮਾਈਂਡ ਪਰਮੇਸ਼ਰ ਹੈ। ਔਰ ਦੂਸਰੀ ਗੱਲ, ਪਰਮੇਸ਼ਰ ਇਨਸਾਨ ਦੇ ਪ੍ਰਤੀ ਜੇਕਰ ਕਿਸੇ ਚੀਜ਼ ਨੂੰ ਭੁੱਲਦਾ ਹੈ ਤਾਂ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਉਹ ਕਿਹੜੀ ਚੀਜ਼ ਹੈ ਜਿਹੜੀ ਪਰਮੇਸ਼ਰ ਦੇ ਦੁਆਰਾ ਭੁਲਾਈ ਜਾਂਦੀ ਹੈ। ਬਹੁਤ ਵਾਰ ਸਾਡੀ ਜ਼ਿੰਦਗੀ ਵਿੱਚ ਕੁਝ ਐਸੀਆਂ ਚੀਜ਼ਾਂ ਹੁੰਦੀਆਂ, ਗਲਤੀਆਂ ਹੋ ਜਾਂਦੀਆਂ, ਗੁਨਾਹ ਹੋ ਜਾਂਦੇ ਆ, ਇਹ ਬਹੁਤ ਨੈਗੇਟਿਵ ਚੀਜ਼ਾਂ ਹੋ ਜਾਂਦੀਆਂ। ਅਸੀਂ ਉਹਨਾਂ ਚੀਜ਼ਾਂ ਨੂੰ ਸੋਚ-ਸੋਚ ਕੇ ਕਈ ਵਾਰੀ ਪਰੇਸ਼ਾਨ ਰਹਿੰਦੇ ਹਾਂ, ਪਤਾ ਨਹੀਂ ਪ੍ਰਭੂ ਮੇਰੀ ਪ੍ਰਾਰਥਨਾ ਸੁਣਦਾ ਜਾਂ ਨਹੀਂ ਸੁਣਦਾ, ਪਤਾ ਨਹੀਂ ਮੈਂ ਪਰਮੇਸ਼ਰ ਮੈਨੂੰ ਪਿਆਰ ਕਰਦਾ ਜਾਂ ਨਹੀਂ ਕਰਦਾ, ਪਤਾ ਨਹੀਂ ਮੈਂ ਪ੍ਰਭੂ ਵਿੱਚ ਸਹੀ ਚੱਲ ਵੀ ਰਿਹਾ ਜਾਂ ਨਹੀਂ ਚੱਲ ਰਿਹਾ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਚਾਹੇ ਪਰਮੇਸ਼ਰ ਦੇ ਵਚਨ ਦੇ ਖਿਲਾਫ, ਯਿਸੂ ਮਸੀਹ ਦੇ ਖਿਲਾਫ ਜਿੰਨੇ ਵੀ ਨੈਗੇਟਿਵ ਚੀਜ਼ਾਂ ਕੀਤੀਆਂ, ਪਾਪ ਕੀਤੇ, ਕੁਧਰਮ ਕੀਤੇ, ਜਦ ਪ੍ਰਭੂ ਯਿਸੂ ਮਸੀਹ ਉਹਨਾਂ ਚੀਜ਼ਾਂ ਨੂੰ ਮਾਫ ਕਰ ਦਿੰਦਾ, ਉਸ ਤੋਂ ਬਾਅਦ ਯਿਸੂ ਮਸੀਹ ਉਹਨਾਂ ਚੀਜ਼ਾਂ ਨੂੰ ਕਦੇ ਵੀ ਯਾਦ ਨਾ ਕਰਦਾ ਤੇ ਨਾ ਹੀ ਯਾਦ ਰੱਖਦਾ। ਜਦੋਂ ਅਸੀਂ ਇਬਰਾਨੀਆਂ ਦੀ ਪੱਤਰੀ ਦਸ ਅਧਿਆਇ ਤੋਂ ਸਤਾਰਾਂ ਵਚਨ ਨੂੰ ਪੜ੍ਹਦੇ ਹਾਂ, ਉਹ ਜਗ੍ਹਾ ਤੇ ਲਿਖਿਆ, ਅਤੇ ਉਹਨਾਂ ਦੇ ਪਾਪਾਂ ਨੂੰ ਅਤੇ ਉਹਨਾਂ ਦੀਆਂ ਬਦਕਾਰੀਆਂ ਨੂੰ ਫਿਰ ਕਦੇ ਚੇਤੇ ਨਾ ਕਰਾਂਗਾ। ਸੋ ਇਹ ਪਰਮੇਸ਼ਰ ਦਾ ਕਹਿਣਾ ਕਿ ਮੈਂ ਉਹਨਾਂ ਦੀਆਂ ਬਦਕਾਰੀਆਂ ਨੂੰ ਤੇ ਉਹਨਾਂ ਦੇ ਪਾਪਾਂ ਨੂੰ ਫਿਰ ਕਦੇ ਵੀ ਚੇਤੇ ਨਹੀਂ ਕਰਾਂਗਾ, ਬਲਕਿ ਸਾਡੇ ਦੁਆਰਾ ਜੋ ਪ੍ਰਭੂ ਦੀ ਸੇਵਾ ਲਈ ਚੰਗੇ ਸਟੈਪ ਚੱਕੇ ਜਾਂਦੇ ਆ, ਪਰਮੇਸ਼ਰ ਉਹਨਾਂ ਨੂੰ ਯਾਦ ਰੱਖਦਾ, ਕਿਉਂਕਿ ਉਹਨੇ ਉਹਦਾ ਪ੍ਰਤੀਫਲ ਦੇਣਾ। ਔਰ ਸਾਡੇ ਦੁਆਰਾ ਜੋ ਬਦਕਾਰੀਆਂ ਤੇ ਜੋ ਪਾਪ ਕੀਤੇ ਜਾਂਦੇ ਆ, ਪਰਮੇਸ਼ਰ ਉਹਨਾਂ ਨੂੰ ਕਦੇ ਵੀ ਯਾਦ ਨਹੀਂ ਰੱਖਦਾ। ਕਿਉਂ ਨਹੀਂ ਯਾਦ ਰੱਖਦਾ? ਕਿਉਂਕਿ ਪਾਪ ਦੀ ਮਜ਼ਦੂਰੀ ਮੌਤ ਹੈ ਤੇ ਯਿਸੂ ਮਸੀਹ ਨੇ ਸਾਨੂੰ ਮੌਤ ਨਹੀਂ ਦੇਣੀ। ਉਹ ਮੌਤ ਯਿਸੂ ਮਸੀਹ ਖੁਦ ਮਰ ਗਏ ਔਰ ਤੁਹਾਨੂੰ ਤੇ ਮੈਨੂੰ ਜੀਵਨ ਦੇ ਦਿੱਤਾ। ਸੋ ਕਿੰਨਾ ਅਦਭੁਤ ਤੇ ਆਲਾ ਪਰਮੇਸ਼ਰ ਹੈ, ਜਿਹੜੇ ਸਾਡੇ ਦੁਆਰਾ ਕੀਤੀਆਂ ਬਦਕਾਰੀਆਂ ਪਾਪਾਂ ਨੂੰ ਭੁਲਾ ਲੈਂਦਾ, ਪਰ ਸਾਡੇ ਦੁਆਰਾ ਕੀਤੀਆਂ ਸੇਵਾਵਾਂ ਨੂੰ ਉਹ ਯਾਦ ਰੱਖਦਾ, ਉਹਨਾਂ ਦਾ ਪ੍ਰਤੀਫਲ ਦਿੰਦਾ ਹੈ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜਾ ਪਰਮੇਸ਼ਰ ਸਾਡੀਆਂ ਨੈਗੇਟਿਵ ਚੀਜ਼ਾਂ ਨੂੰ ਭੁਲਾ ਕੇ ਸਾਡੇ ਪੋਜ਼ਿਟਿਵ ਗੱਲਾਂ ਨੂੰ ਯਾਦ ਰੱਖਦਾ, ਉਹ ਸਾਨੂੰ ਸੱਚਾ ਪਿਆਰ ਉਹ ਪਰਮੇਸ਼ਰ ਕਰਦਾ ਹੈ। ਤੇ ਸਾਨੂੰ ਸਾਡਾ ਧਿਆਨ ਉਸ ਪਰਮੇਸ਼ਰ ਦੇ ਵੱਲ ਹੋਣਾ ਚਾਹੀਦਾ, ਸਾਡਾ ਸਾਡੇ ਦਿਲ 'ਚ ਪਿਆਰ ਉਸ ਪ੍ਰਭੂ ਦੇ ਪ੍ਰਤੀ ਹੋਣਾ ਚਾਹੀਦਾ, ਜਿਹੜੀਆਂ ਸਾਡੀਆਂ ਨੈਗੇਟਿਵ ਚੀਜ਼ਾਂ ਨੂੰ ਭੁਲਾ ਕੇ ਸਾਡੇ ਪੋਜ਼ਿਟਿਵ ਚੀਜ਼ਾਂ ਨੂੰ ਯਾਦ ਰੱਖਦਾ। ਉਹੀ ਸਾਡਾ ਸੱਚਾ ਮਿੱਤਰ ਹੈ, ਉਹੀ ਸੱਚਾ ਸਾਡਾ ਪ੍ਰੇਮੀ ਹੈ, ਉਹੀ ਸਾਨੂੰ ਪਿਆਰ ਕਰਦਾ ਤੇ ਉਹੀ ਸਾਨੂੰ ਅੱਗੇ ਵਧਾ ਸਕਦਾ। ਇਸ ਲਈ ਅਸੀਂ ਉਹਨਾਂ ਲੋਕਾਂ ਦੇ ਲਈ ਸੋਗ ਨਹੀਂ ਕਰਨਾ, ਉਹਨਾਂ ਲੋਕਾਂ ਦੇ ਗਮ ਵਿੱਚ ਨਹੀਂ ਡੁੱਬਣਾ ਜਿਨ੍ਹਾਂ ਲਈ ਅਸੀਂ ਬੈਸਟ ਰੋਲ ਨਿਭਾਏ ਆ, ਪਰ ਉਹ ਉਹਨਾਂ ਸਾਰੇ ਬੈਸਟ ਰੋਲਾਂ ਨੂੰ ਭੁਲਾ ਕੇ ਉਹ ਆਪਣੇ ਹਿਸਾਬ ਨਾਲ ਜੀ ਰਹੇ ਆ। ਉਹਨਾਂ ਦੇ ਪ੍ਰਤੀ ਸਾਨੂੰ ਗਮ ਕਰਨ ਦੀ ਲੋੜ ਨਹੀਂ, ਚਿੰਤਾ ਕਰਨ ਦੀ ਲੋੜ ਨਹੀਂ, ਬੋਝ ਪੈਣ ਦੀ ਲੋੜ ਨਹੀਂ, ਬਲਕਿ ਉਹਨਾਂ ਲੋਕਾਂ ਵੱਲੋਂ ਧਿਆਨ ਹਟਾ ਕੇ ਪਰਮੇਸ਼ਰ ਦੇ ਵਚਨ ਦੇ ਵੱਲ ਧਿਆਨ ਲਗਾਉਣ ਦੀ ਲੋੜ ਹੈ। ਪਰਮੇਸ਼ਰ ਦੇ ਵਚਨ ਦੇ ਵਿੱਚ ਵਧਣ ਦੀ ਲੋੜ ਹੈ, ਜਿਹੜਾ ਸਾਡੀਆਂ ਗਲਤੀਆਂ ਭੁਲਾ ਕੇ ਸਾਡੇ ਚੰਗੇ ਪੁਆਇੰਟ ਯਾਦ ਰੱਖ ਕੇ ਤੇ ਸਾਨੂੰ ਅੱਗੇ ਵਧਾਉਣ ਦੀ ਤਾਕਤ ਰੱਖਦਾ ਹੈ। ਸੋ ਪਿਆਰੇ ਦੋਸਤੋ, ਇਸ ਸੰਦੇਸ਼ ਤੋਂ ਕੀ ਸਿੱਖਣਾ ਸੀ? ਮਨੁੱਖਾਂ ਵਾਲਾ ਸੁਭਾਅ ਨਹੀਂ ਬਣਾਉਣਾ, ਅਸੀਂ ਯਿਸੂ ਮਸੀਹ ਵਾਲਾ ਸੁਭਾਅ ਬਣਾਈਏ। ਜੋ ਸੁਭਾਅ ਦੇ ਵਿੱਚ ਗੁਣ ਯਿਸੂ ਮਸੀਹ ਦੇ ਸੁਭਾਅ ਵਿੱਚ ਗੁਣ ਸੀ, ਉਹੀ ਗੁਣਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਈਏ। ਯਿਸੂ ਮਸੀਹ ਦੇ ਸੁਭਾਅ ਦੇ ਬਾਰੇ ਮਨਨ ਕਰੀਏ, ਯਿਸੂ ਮਸੀਹ ਦੇ ਸੁਭਾਅ ਦੇ ਬਾਰੇ ਬੋਲੀਏ, ਯਿਸੂ ਮਸੀਹ ਦੇ ਸੁਭਾਅ ਦੇ ਬਾਰੇ ਦਿਲ ਦੇ ਵਿੱਚ ਉਹਨਾਂ ਵਚਨਾਂ ਨੂੰ ਯਾਦ ਰੱਖੀਏ, ਆਪਣੀ ਸੋਚ ਨੂੰ ਬਦਲੀਏ, ਆਪਣੇ ਨਜ਼ਰੀਏ ਨੂੰ ਬਦਲੀਏ, ਆਪਣੀ ਲਾਈਫ ਸਟਾਈਲ ਨੂੰ ਬਦਲੀਏ, ਪਰਮੇਸ਼ਰ ਦੇ ਵਚਨ ਦੇ ਅਨੁਸਾਰ ਆਪਣੇ ਆਪ ਨੂੰ ਬਣਾਓ ਤੇ ਪਰਮੇਸ਼ਰ ਦੀ ਅਦਭੁਤ ਤੇ ਮਹਾਨ ਯੋਜਨਾ ਤੁਹਾਡੇ ਜੀਵਨ ਦੇ ਵਿੱਚ ਪੂਰੀ ਹੋਵੇ। ਸੋ ਪ੍ਰਭੂ ਇਸ ਸੰਦੇਸ਼ ਦੇ ਦੁਆਰਾ ਤੁਹਾਨੂੰ ਬਲੈਸ ਕਰੇ। God bless you.